ਗੁਰਬਾਣੀ ਸੰਵਾਦ ਵਿਦ ਭਾਈ ਜਸਬੀਰ ਸਿੰਘ ਅਤੇ ਕੈਨੇਡੀਅਨ ਸਿੱਖ ਸਟੱਡੀ ਸੈਂਟਰ ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਗਜੀਤ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ
ਇਹ ਦੋਨਾਂ ਚੈਨਲਾਂ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਗੁਰਬਾਣੀ ਦੇ ਆਸ਼ੇ ਮੁਤਾਬਿਕ ਅਸੀਂ ਗੁਰਬਾਣੀ ਨੂੰ ਸਮਝੀਏ, ਉਹਨਾਂ ਦੇ ਅਰਥਾਂ ਨੂੰ ਸਮਝੀਏ, ਉਹਦੇ ਵਿੱਚ ਆਪਣੇ ਆਪ ਨੂੰ ਚੱਲਣ ਦੀ ਕੋਸ਼ਿਸ਼ ਕਰੀਏ। ਜੇ ਅਸੀਂ ਸਮਝਾਂਗੇ ਤਾਂ ਹੀ ਅਸੀਂ ਚੱਲਣ ਚੱਲ ਸਕਦੇ ਹਾਂ। ਸੋ ਇਹਦੇ ਵਿੱਚ ਮੇਰਾ ਸਾਥ ਦਿੰਦੇ ਆ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ। ਭਾਈ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ
ਅਸੀਂ ਜਿਹੜਾ ਪਿਛਲਾ ਚੱਲ ਰਿਹਾ ਸੀ ਉਹ ਲੇਖੇ ਦੇ ਉੱਤੇ ਚੱਲ ਰਿਹਾ ਸੀ, ਉਹਦੇ ਵਿੱਚੋਂ ਇੱਕ ਕੁਐਸਚਨ ਸਾਡੇ ਕੋਲ ਇੱਕ ਸਰੋਤਾ ਸਰਦਾਰ ਨੇ ਸਾਨੂੰ ਸਪੈਸ਼ਲੀ ਇੱਕ ਸ਼ਬਦ ਭੇਜਿਆ, ਜਿਹੜਾ ਸ਼ਬਦ ਬਾਰਾਂ ਸੌ ਤਰਿਆਨਵੇਂ ਪੇਜ ਤੇ ਹੈਗਾ, ਗੁਰੂ ਰਵਿਦਾਸ ਜੀ ਦਾ ਸ਼ਬਦ ਹੈ, ਭਗਤ ਰਵਿਦਾਸ ਜੀ ਦਾ।
ਜੀ। ਜੀ ਜੀ ਹੂੰ।
ਸੋ ਉਹਦੇ ਵਿੱਚ ਕਈ ਚੀਜ਼ਾਂ ਉਹਨਾਂ ਨੇ ਮੈਂਸ਼ਨ ਕੀਤੀਆਂ ਸੀ, ਉਹਨਾਂ ਬਾਰੇ ਸਾਰਾ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਨਾਲ ਹੈ।
ਜੀ
ਸੋ ਸਪੈਸ਼ਲੀ ਜਿਹੜਾ ਉਹਦਾ ਲਾਸਟ ਹੈ, ਕਹਿ ਰਵਿਦਾਸ ਭਇਓ ਜਬ ਲੇਖ ਲੇਖੋ, ਸੋ ਜੋਈ ਜੋਈ ਕੀਨੋ ਸੋਈ ਸੋਈ ਦੇਖਿਓ।
ਜੀ।
ਸੋ ਇਹਦੇ ਵਿੱਚ ਲੇਖੇ ਦੀ ਗੱਲ ਕੀਤੀ ਹੈ।
ਹੂੰ ਹੂੰ
ਜਦੋਂ ਇਸ ਸ਼ਬਦ ਨੂੰ ਹੋਰ ਵੀ ਪੜ੍ਹੀਏ, ਉਹਦੇ ਵਿੱਚ ਕੱਪੜੇ ਦੀ ਗੱਲ ਕੀਤੀ ਹੈ, ਉਹਦੇ ਜੋੜਨ ਦੀ ਗੱਲ ਕੀਤੀ ਹੈ, ਫਾੜਨ ਦੀ ਗੱਲ ਕੀਤੀ ਹੈ, ਹੋਰ ਵੀ ਕਈ ਚੀਜ਼ਾਂ ਬਾਰੇ, ਨੀਂਦ ਬਾਰੇ ਗੱਲ ਕੀਤੀ ਹੈ, ਸੌਣ ਬਾਰੇ ਗੱਲ ਕੀਤੀ ਹੈ। ਸੋ ਇਹ ਸ਼ਬਦ ਨੂੰ ਤੁਸੀਂ ਪਲੀਜ਼ ਜਿਸ ਜਿਸ ਪੱਖ ਤੋਂ ਉਹਨਾਂ ਨੇ ਇਹਨੂੰ ਯੂਜ਼ ਕੀਤਾ, ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰੋ ਜੀ।
ਹਾਂ ਜੀ, ਦੇਖੋ ਜਿਹੜੀ ਤੁਸੀਂ ਪੰਕਤੀ ਬੋਲੀ ਹੈ, ਕਹੋ ਰਵਿਦਾਸ ਭਇਓ ਜਬ ਲੇਖੋ, ਜੋਈ ਜੋਈ ਕੀਨੋ ਸੋਈ ਸੋ ਦੇਖਿਓ।
ਹਾਂਜੀ, ਹਾਂ, ਕਿਹੜਾ ਲੇਖਾ?
ਜਿਹੜੀ ਇਹਦੇ 'ਚ ਹਾਂ ਪਿਛਲੇ ਜਿਹੜਾ ਐਪੀਸੋਡ ਸੀ ਉੱਥੇ ਲੇਖੇ ਦੀ ਗੱਲ ਚੱਲਦੀ ਸੀ, ਅਸੀਂ ਉਹਦੇ ਦੱਸਿਆ ਸੀਗਾ ਉੱਥੇ ਉਸ ਉਸ ਸ਼ਬਦ ਵਿੱਚ ਵੀ ਕਿਸ ਲੇਖੇ ਦੀ ਗੱਲ ਕੀਤੀ ਹੈ ਤੇ ਲੇਖਾ ਕੌਣ ਮੰਗਦਾ।
ਬਿਲਕੁਲ, ਹਾਂਜੀ, ਕੌਣ ਬੋਲ, ਠੀਕ ਹੈ,
ਇਹਦੇ ਵਿੱਚ ਵੀ ਜਿਹੜੀ ਆ ਲੇਖੇ ਦੀ ਗੱਲ ਆਉਂਦੀ ਆ ਵੀ ਜੋ ਜੋ ਕੀਨੋ ਸੋਈ ਸੋ ਦੇਖਿਓ, ਪਰ ਕਿੰਨੇ ਦੇਖਿਆ ਔਰ ਕਦੋਂ ਦੇਖਿਆ, ਕੀ ਦੇਖਿਆ, ਮਤਲਬ ਜਿਹੜੀਆਂ ਇਹ ਖਾਸ ਤੌਰ ਤੇ ਤਿੰਨ ਗੱਲਾਂ ਜਿਹੜੀਆਂ ਮਹੱਤਵਪੂਰਨ ਆ, ਤੇ ਇਹ ਆਪਣੀਆਂ ਇਹਦੇ ਸ਼ਬਦ ਵਿੱਚੋਂ ਆਪਾਂ ਸਮਝਾਂਗੇ।
ਠੀਕ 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 ਹੈ, ਬਿਲਕੁਲ
ਜੇ ਤੁਸੀਂ ਜੋ ਨੁਕਤੇ ਉਠਾਏ ਆ ਉਹ ਸਾਰੇ ਜਿਹੜੇ ਆ ਕਿਉਂਕਿ ਸ਼ਬਦ ਨਾਲ ਵਿੱਚ ਹੀ ਦਰਜ ਕੀਤੇ ਹੋਏ ਆ, ਇਸ ਸ਼ਬਦ ਵਿੱਚ ਹੀ ਆ, ਤੋਂ ਆਪਾਂ ਸਾਰੇ ਜਿਹੜੇ ਆ ਇਹ ਦੇਖਣ ਲਈ ਕਿ ਜਿਹੜੇ ਲੇਖੇ ਦੀ ਗੱਲ ਕੀਤੀ ਆ, ਲੇਖਾ ਕਦੋਂ ਮੰਗਿਆ ਜਾ ਰਿਹਾ ਔਰ ਕਿਹਦੇ ਵੱਲੋਂ ਮੰਗਿਆ ਜਾ, ਕੌਣ ਦੇਖ ਰਿਹਾ, ਕੀ ਦੇਖ ਰਿਹਾ।
ਵਿੱਚ ਹੀ ਹੈਗੇ। ਹਾਂਜੀ, ਕੀ ਦੇਖ, ਠੀਕ,
ਇਹ ਜਿਹੜਾ ਆਪਾਂ ਇਸ ਲਈ ਜਿਹੜਾ ਇਸ ਪੰਕਤੀ ਨੂੰ ਠੀਕ ਸਮਝਣ ਲਈ ਜਿਹੜੀ ਸ਼ਬਦ ਦੀ ਰਹਾਉ ਦੀ ਪੰਕਤੀ ਆ, ਉਹ ਖਾਸ ਤੌਰ ਜਿਹੜੀਆਂ ਪਹਿਲੀਆਂ ਦੋ ਪੰਕਤੀਆਂ ਇਹੀ ਰਹਾਉ ਦੀਆਂ ਪੰਕਤੀਆਂ।
ਹਾਂਜੀ ਹਾਂਜੀ,
ਰਹਾਉ ਦੀਆਂ ਪੰਕਤੀਆਂ ਵਿੱਚ ਜਿਵੇਂ ਆਪਾਂ ਕਈ ਵਾਰਾਂ ਜ਼ਿਕਰ ਕਰ ਚੁੱਕੇ ਹਾਂ ਕਿ ਸ਼ਬਦ ਦਾ ਜਿਹੜਾ ਰਹਾਉ ਜਿਹੜਾ ਉਹ ਕੇਂਦਰੀ ਭਾਵ ਹੁੰਦਾ, ਉਹਦੇ ਦੁਆਲੇ ਹੀ ਸ਼ਬਦ ਦੀਆਂ ਬਾਕੀ ਪੰਕਤੀਆਂ ਜਿਹੜੀਆਂ ਉਹ ਘੁੰਮਦੀਆਂ।
ਠੀਕ ਹੈ,
ਇਸ ਲਈ ਰਹਾਉ ਦੀਆਂ ਪੰਕਤੀਆਂ ਨੂੰ ਸ਼ਬਦ ਦਾ ਧੁਰਾ ਆਖਿਆ ਜਾਂਦਾ।
ਤੋ ਇਹ ਜਿਹੜਾ ਸ਼ਬਦ ਆ, ਇਹਨੂੰ ਵੀ ਸਮਝਣ ਲਈ ਅਸੀਂ ਰਹਾਉ ਦੀਆਂ ਪੰਕਤੀਆਂ ਨੂੰ ਹੀ ਪਹਿਲਾਂ ਸਮਝਾਂਗੇ। ਅਸੀਂ ਇਹ ਵੀ ਬੇਨਤੀ ਕਰ ਦਿੰਦੇ ਹਾਂ, ਜਿਵੇਂ ਅਕਸਰ ਅਸੀਂ ਬੇਨਤੀ ਕਰਦੇ ਰਹਿੰਦੇ ਹਾਂ, ਕਿ ਅਸੀਂ ਜਿਹੜਾ ਅਰਥ ਜਿਹੜੇ ਆ ਉਹ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਰਪਣ ਚੋਂ ਲੈ ਰਹੇ ਹਾਂ, ਮਤਲਬ ਉਹਦੀ ਸਹਾਇਤਾ ਲੈ ਰਹੇ ਹਾਂ।
ਠੀਕ। ਆ ਉਹਦੀ ਸਹਾਇਤਾ, ਉਹਦਾ ਬੇਸ ਬਣਾ।
ਉਹਦੇ ਹੈ ਇਹ ਸੰਭਾਵਨਾ ਹੈਗੀ ਆ, ਕਾਫੀ ਸੰਭਾਵਨਾ ਹੈਗੀ ਆ ਕਿ ਹੋ ਸਕਦਾ ਕਿਸੇ ਟੀਕਾਕਾਰ ਨੇ ਜਾਂ ਵਿਅਕਤੀਗਤ ਤੌਰ 'ਤੇ ਕੋਈ ਵਿਦਵਾਨ ਸੱਜਣ ਉਹ ਕੋਈ ਵੱਖਰੇ ਰੂਪ 'ਚ ਲੈਂਦਾ ਹੋਵੇ, ਪਰ ਜਿਹੜਾ ਆਮ ਸਮੂਹ ਰੂਪ ਜ਼ਿਆਦਾਤਰ ਜੋ ਮੰਨਿਆ ਜਾ ਰਿਹਾ, ਜਿਵੇਂ ਆਪਾਂ ਪਹਿਲਾਂ ਕਿਹਾ ਕਿ ਇਹ ਟੀਕੇ ਦੀ ਆਪਾਂ ਇਸ ਸਹਾਇਤਾ ਲੈ ਕੇ ਉਹਦੇ ਤੋਂ ਹੀ ਜਿਹੜਾ ਉਹ ਨਿਖਾਰ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਠੀਕ
ਇਸ ਲਈ ਸਾਡੇ ਆਪਣਾ ਜਿਹੜਾ ਕੋਈ ਇਹਦੇ 'ਚ ਆਪਣੀ ਮੱਤ ਨਹੀਂ, ਜੇ ਉਹਨਾਂ ਦੀ ਅਸੀਂ ਸਹਾਇਤਾ ਲੈ ਰਹੇ ਹਾਂ।
ਠੀਕ।
ਤੋ ਰਹਾਉ ਦੀਆਂ ਜਿਹੜੀਆਂ ਪੰਕਤੀਆਂ ਹੈਗੀਆਂ, ਮਿਲਤ ਪਿਆਰੋ ਪ੍ਰਾਣਨਾਥ ਕਵਨ ਭਗਤੇ, ਇਹ ਪ- ਪਹਿਲੀ ਪੰਕਤੀ ਆ। ਦੂਜੀ ਆ ਸਾਧ ਸੰਗਤ ਪਾਈ ਪਰਮ ਗਤੇ। ਪਹਿਲੀ ਵਿੱਚ ਮੰਨ ਲਓ ਇੱਕ ਸਵਾਲ ਆ, ਇੱਕ ਪ੍ਰਸ਼ਨ ਆ, ਜਗਿਆਸਾ ਕਿ ਜਿਹੜਾ ਪ੍ਰਾਣਾਂ ਦਾ ਪਿਆਰਾ ਪ੍ਰਾਣਪਤੀ ਆ, ਮਾਲਕ ਆ, ਸੁਆਮੀ ਆ, ਉਹ ਕਿਹੜੀ ਭਗਤੀ ਨਾਲ ਮਿਲਦਾ? ਮਿਲਤ ਪਿਆਰੋ ਪ੍ਰਾਣਨਾਥ ਕਵਨ ਭਗਤ ਤੇ। ਉਹ ਭਗਤੀ, ਕਿਉਂਕਿ ਭਗਤੀ ਜਿਹੜੀ ਆ ਭਗਤੀ ਮਾਰਗ ਵਾਲਿਆਂ ਦੀ ਭਗਤੀ ਦਾ ਜਿਹੜਾ ਉਹ ਰੂਪ ਰੰਗ ਆ ਉਹ ਵੱਖਰਾ, ਦੂਜੇ ਉਹ ਵੱਖਰੇ ਰੰਗ ਮੰਨਦੇ ਆ। ਕਈ ਜਿਹੜੇ ਆ ਖਾਸ ਤੌਰ 'ਤੇ ਭਗਤੀ ਨੌ ਪ੍ਰਕਾਰ ਦੀ ਮੰਨਦੇ ਆ। ਗੁਰਬਾਣੀ ਵਿੱਚ ਵੀ ਚੂੰਕਿ ਜਦੋਂ ਪਰੰਪਰਾਗਤ ਜੋ ਇਸ ਪ੍ਰਤੀ ਧਾਰਨਾ ਮਨੌਤ ਆ ਜ਼ਿਕਰ ਕੀਤਾ ਤਾਂ ਭਗਤ ਨਵੇਂ ਪ੍ਰਕਾਰਾ ਸ਼ਬਦ ਵਰਤਿਆ ਆ। ਤੋ ਇਸ ਲਈ ਕਈ ਸੱਜਣ ਜਿਹੜੇ ਇਹ ਦੇਖ ਕੇ ਕਿ ਭਗਤ ਨਵੇਂ ਪ੍ਰਕਾਰਾ ਸ਼ਬਦ ਆਇਆ, ਉਹ ਸਮਝ ਲੈਂਦੇ ਆ ਕਿ ਗੁਰੂ ਗ੍ਰੰਥ ਸਾਹਿਬ ਜੀ ਭਗਤੀ ਨੌ ਪ੍ਰਕਾਰ ਦੀ ਆ। ਇਸ ਲਈ ਬਕਾਇਦਾ ਕਈਆਂ ਨੇ ਉਸ ਗੁਰੂ ਗ੍ਰੰਥ ਸਾਹਿਬ ਵਿੱਚੋਂ ਕੁਝ ਪ੍ਰਮਾਣ ਇਕੱਠੇ ਕਰਕੇ ਦੱਸਿਆ ਵੀ ਇਹ ਨੌ ਪ੍ਰਕਾਰ ਦੀ ਭਗਤੀ ਆ। ਪਰ ਅਸੀਂ ਸ਼ਾਇਦ ਮੈਂ ਕਿਹਾ ਇਹ ਕੀਤਾ ਆ ਪ੍ਰੋਗਰਾਮ ਕਿ ਜਿਹੜਾ ਇਹ ਇੱਥੇ ਗੁਰੂ ਸਾਹਿਬਾਨ ਦਾ ਮਤ ਨਹੀਂ, ਦ੍ਰਿਸ਼ਟੀਕੋਣ ਨਹੀਂ ਕਿ ਭਗਤੀ ਨੌ ਪ੍ਰਕਾਰ ਦੀ ਹੁੰਦੀ ਆ।
ਹਾਂਜੀ ਹਾਂ,
ਉਹ ਸ਼ਬਦ ਆ ਜਿਹੜਾ ਉਹ ਅਖੀਰ ਆ ਜਾਂ ਅਖੀਰ ਜਿਹੜੀ ਪਹਿਲੀਆਂ ਪੰਕਤੀਆਂ ਰਹਾਉ ਦੀਆਂ, ਉਹਨਾਂ ਵਿੱਚ ਬੜਾ ਕਲੀਅਰ ਕੱਟ ਜਿਹੜਾ ਉਹ ਦੱਸਿਆ ਆ ਕਿ ਇੱਥੇ ਅਸਲ ਵਿੱਚ ਵਿਸ਼ਾ ਕੀ ਆ ਔਰ ਗੁਰੂ ਸਾਹਿਬ ਦਾ ਆਪਣਾ ਮਤ ਕੀ ਆ, ਉਹਨਾਂ ਦੀ ਆਪਣੀ ਮਨੌਤ ਕੀ ਆ। ਇੱਥੇ ਜੋ ਪ੍ਰਚਲਿਤ ਮਨੌਤਾਂ ਉਸ ਸ਼ਬਦ ਵਿੱਚ ਉਹਦੀ ਗੱਲ ਕਰਦੇ ਆਖਿਆ ਆ ਭਗਤ ਨਵੇਂ ਪ੍ਰਕਾਰ ਆ।
ਉਹ ਸ਼ਬਦ ਠੀਕ।
ਤੋ ਖੈਰ ਆਪਾਂ ਇਸ ਵਿਚਾਰ ਤੋਂ ਸੰਕੋਚ ਕਰ ਰਹੇ ਹਾਂ। ਤੋ ਇਸ ਲਈ ਜਿਹੜਾ ਸਵਾਲ ਉਠਾਇਆ ਹੋਇਆ ਇੱਥੇ ਇਸ ਪਾਵਨ ਸ਼ਬਦ ਵਿੱਚ ਕਿ ਮਿਲਤ ਪਿਆ ਪਿਆਰੋ ਪ੍ਰਾਣਨਾਥ ਕਵਨ ਭਗਤ ਤੇ, ਕਿਹੜੀ ਭਗਤੀ ਆ ਜਿਸ ਭਗਤੀ ਦੇ ਕੀਤੇ ਆ ਕਦਮ ਰੱਖਿਆ, ਉਸ ਰਸਤੇ ਤੁਰੇ ਆ, ਸਾਨੂੰ ਜਿਹੜਾ ਪੁਰਾਣਾ ਪਤੀ ਆ, ਪਿਆਰਾ ਪ੍ਰਭੂ ਆ, ਉਹ ਜਿਹੜਾ ਸਾਨੂੰ ਮਿਲਦਾ।
ਹਾਂਜੀ, ਮਿਲਦਾ। ਠੀਕ ਹੈ,
ਔਰ ਦੂਜੀ ਪੰਕਤੀ ਵਿੱਚ ਫਿਰ ਆਖਿਆ ਸਾਧ ਸੰਗਤ ਪਾਈ ਪਰਮ ਗਤੇ, ਮਤਲਬ ਉੱਤਰ ਵੀ ਵਿੱਚੇ ਆ ਕਿ ਉਹ ਜਿਹੜੀ ਭਗਤੀ ਆ, ਜਿਸ ਭਗਤੀ ਰਾਹੀਂ ਸਾਨੂੰ ਉਹ ਪਿਆਰਾ ਪ੍ਰਾਣਾਂ ਦਾ ਪਤੀ ਸੁਆਮੀ ਮਾਲਕ ਮਿਲਦਾ, ਅਸੀਂ ਉਸ ਨਾਲ ਜੁੜਦੇ ਹਾਂ, ਓਤ-ਪੋਤ ਹੁੰਦੇ ਹਾਂ, ਉਹ ਜਿਹੜੀ ਆ ਉਹ ਮਾਰਗ ਜਿਹੜਾ ਉਹ ਸਾਧ ਸੰਗਤ ਆ।
ਵਿੱਚ ਆ।
ਸਾਧ ਸੰਗਤ ਵਿੱਚ ਟਿਕ ਕੇ ਬੈਠ ਕੇ ਹੀ ਜਿਹੜੀ ਉਹ ਉਹ ਆਤਮਿਕ ਅਵਸਥਾ, ਉੱਚ ਆਤਮਿਕ ਅਵਸਥਾ ਜਿਹੜੀ ਆ ਉਹ ਮਾਣੀ ਜਾ ਸਕਦੀ ਆ। ਪਰਮ ਗਤੀ, ਇਹ ਸਭ ਤੋਂ ਉੱਚੀ ਆਤਮਿਕ ਅਵਸਥਾ, ਉਸ ਅਵਸਥਾ ਅਵਸਥਾ ਤੇ ਅਪੜ ਸਕੀਦਾ ਜਾਂ ਹਾਸਲ ਕਰ ਲਈਦਾ। ਪ੍ਰਸ਼ਨ ਆ, ਪ੍ਰਸ਼ਨ ਦੇ ਨਾਲ ਉੱਤਰ ਆ।
ਮੈਂ ਇਹਦੇ 'ਚ ਥੋੜ੍ਹਾ ਐਡ ਕਰਨਾ ਚਾਹੁੰਦਾ ਬਰੀਫਲੀ, ਜੇ ਇਹ ਦੱਸ ਦਿਓ ਕਿ ਸਾਧ ਸੰਗਤ ਕਿਹਨੂੰ ਕਹਿੰਦੇ ਆ।
ਜੀ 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 ਜੀ
ਇਹ ਨਾ ਹੋਵੇ ਸਾਧ ਸੰਗਤ ਅਸੀਂ ਕਹਿ ਦਈਏ ਕਿ ਗੁਰਦੁਆਰੇ ਬੈਠੇ ਜਾਂ ਕਿਸੇ ਥਾਂ ਤੇ ਜਿਹੜੇ ਬੰਦੇ ਇਕੱਠੇ ਹੋ ਜਾਣ ਉਹ ਸਾਧ ਸੰਗਤ ਬਣ ਗਈ।
ਸਾਧ ਸੰਗਤ ਜੀ ਆ ਦੇਖੋ, ਤੁਹਾਡੇ ਕੋਲ ਬਿਲਕੁਲ ਠੀਕ ਆ ਕਿ ਆਮ ਤੌਰ ਤੇ ਅਸੀਂ ਜਿਹੜਾ ਇਕੱਠ ਆ ਉਹਨੂੰ ਹੀ ਸਾਧ ਸੰਗਤ ਸਮਝਦੇ ਹਾਂ।
ਹਾਂਜੀ,
ਤੋ ਸਾਡੇ ਵਿੱਚ ਖੈਰ ਉਹਨੂੰ ਵੀ ਸਾਧ ਸੰਗਤ ਆਖਣ ਦੀ ਇੱਕ ਜਿਹੜੀ ਪਰੰਪਰਾ ਬਣ ਗਈ ਹੋਈ ਆ, ਪਰ ਅਸਲ ਵਿੱਚ ਜਿਹੜੀ ਸਾਧ ਸੰਗਤ ਆ ਉਹ ਗੁਰੂ ਦੀ ਸੰਗਤ ਆ।
ਠੀਕ ਠੀਕ
ਗੁਰੂ ਦੀ ਸੰਗਤ ਭਾਵ ਜਿਹੜੇ ਗੁਰੂ ਕੇ ਬਾਣੀ ਦੀ, ਗੁਰੂ ਕੇ ਸ਼ਬਦ ਦੀ, ਗੁਰੂ ਉਪਦੇਸ਼ ਦੀ, ਗੁਰੂ ਵੱਲੋਂ ਦੱਸੇ ਹੋਏ ਰਾਹ ਦੀ।
ਠੀਕ ਹੈ,
ਤੋ ਸੰਖੇਪ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਗੁਰਬਾਣੀ ਦੀ ਜਿਹੜੀ ਸੰਗਤ ਆ, ਉਹ ਸੰਗਤ ਅਸੀਂ ਸਰੀਰ ਕਰਕੇ ਨਹੀਂ ਬਲਕਿ ਸਾਡੇ ਮਨ ਨਾਲ ਕਰਨੀ ਆ। ਹਾਂ, ਸਰੀਰ ਕਰਕੇ ਅਸੀਂ ਬਾਣੀ ਪੜ੍ਹਨੀ ਆ, ਅਸੀਂ ਦੇਖਦੇ ਹਾਂ, ਪੜ੍ਹਦੇ ਹਾਂ, ਸੁਣਦੇ ਹਾਂ, ਇਹ ਉਹਦਾ ਹਿੱਸਾ। ਪਰ ਜਿਹੜਾ ਅਸਲ ਜਿਹੜਾ ਉਹਦਾ ਸੰਗ ਜਿਹੜਾ ਸਾਨੂੰ ਸਾਨੂੰ ਸੰਗ ਨਸੀਬ ਹੁੰਦਾ ਕਿ ਉਹਦਾ ਜਿਹੜਾ ਭਾਵ ਆ, ਜੋ ਗੁਰਬਾਣੀ ਵਿੱਚ ਜੀਵਨ ਜੁਗਤ ਦੱਸੀ ਹੋਈ ਆ, ਉਹਨੂੰ ਪੜ੍ਹ ਕੇ, ਸੁਣ ਕੇ, ਸਮਝ ਕੇ ਜਦੋਂ ਅਸੀਂ ਉਹਨੂੰ ਆਪਣਾ ਕਰੈਕਟਰ ਦਾ, ਆਪਣੇ ਆਚਰਣ ਦਾ, ਆਪਣੀ ਜੀਵਨ ਜੁਗਤ ਦਾ ਹਿੱਸਾ ਬਣਾਉਂਦੇ ਹਾਂ, ਤਾਂ ਸਹੀ ਅਰਥਾਂ ਵਿੱਚ ਅਸੀਂ ਸਾਧ ਸੰਗੀ ਬਣਦੇ ਹਾਂ, ਸਤਸੰਗੀ ਬਣਦੇ ਹਾਂ।
ਠੀਕ
ਜਿਹੜੀ ਪਹਿਲੀਆਂ ਪ੍ਰਕਿਰਿਆ ਉਹ ਸਤਸੰਗੀ ਬਣਨ ਦਾ ਜਿਹੜਾ ਉਹ ਪ੍ਰੋਸੀਜਰ ਕਹਿ ਸਕਦੇ ਹਾਂ ਆਪਾਂ ਕਿ ਉਸ ਪ੍ਰਕਿਰਿਆ ਤੋਂ ਗੁਜ਼ਰਨਾ ਪੈਣਾ, ਲੰਘਣਾ ਪੈਣਾ। ਪਰ ਕਾਮਯਾਬੀ ਜਿਹੜੀ ਮੰਜ਼ਿਲ ਆ ਉਹ ਜਦੋਂ ਅਸੀਂ ਉਹਨੂੰ ਅਪਣਾ ਲੈਂਦੇ ਹਾਂ।
ਆਪਣਾ ਠੀਕ ਹੈ,
ਤੇ ਜਦੋਂ ਇੱਥੇ ਆਖਿਆ ਕਿ ਸਾਧ ਸੰਗਤ ਪਾਈ ਪਰਮ ਗਤੇ, ਜਿਹੜੀ ਉੱਚੀ ਆਤਮਿਕ ਅਵਸਥਾ, ਇਹ ਜਿਹੜੀ ਉੱਚੀ ਆਤਮਿਕ ਅਵਸਥਾ ਦੀ ਗੱਲ ਕਰ ਰਹੇ ਆ, ਇਹ ਜਿਹੜੀ ਸਾਨੂੰ ਹੁਣ ਹੀ ਵਰਤਮਾਨ ਵਿੱਚ ਹੀ ਜਾਂ ਇਹ ਜਾ ਕੇ ਜਿਉਂਦੇ ਜੀ ਸਾਨੂੰ ਇਹ ਹਾਸਲ ਹੋਣੀ ਆ ਜਾਂ ਅਸੀਂ ਮੰਨਣੀ ਆ। ਜਿਵੇਂ ਪਹਿਲਾਂ ਆਪਾਂ ਜ਼ਿਕਰ ਕਰ ਆਏ ਹਾਂ ਕਿ ਰਹਾਉ ਦੀਆਂ ਪੰਕਤੀਆਂ ਦਾ ਹੀ ਵਿਸਥਾਰ ਆ ਸ਼ਬਦ ਦੇ ਬਾਕੀ ਦੀਆਂ ਪੰਕਤੀਆਂ। ਤੇ ਇਹਨੂੰ ਫਿਰ ਆਪਾਂ ਜਦੋਂ ਅੱਗੇ ਜਾ ਕੇ ਗੱਲ ਕਰਾਂਗੇ ਕਿ ਜੋ ਆਖਿਆ ਕਹੋ ਰਵਿਦਾਸ ਭਇਓ ਜਬ ਲੇਖੋ, ਜੋ ਜੋ ਕੀਨੋ ਸੋਈ ਸੋ ਦੇਖਿਓ। ਇਹਨਾਂ ਰਹਾਉ ਦੀਆਂ ਪੰਕਤੀਆਂ ਨੂੰ ਆਪਾਂ ਧਿਆਨ ਵੀ ਰੱਖਣਾ ਕਿ ਗੱਲ ਜਿਹੜੀ ਆ ਉਹ ਕੋਈ ਮਰਨ ਮਗਰੋਂ ਦੀ ਨਹੀਂ ਹੋ ਰਹੀ, ਉਹ ਹੁਣ ਦੀ ਹੋ ਰਹੀ ਆ, ਵਰਤਮਾਨ ਦੀ ਹੋ ਰਹੀ ਆ।
ਧਿਆਨ ਵਿੱਚ
ਜੋ ਤਬਦੀਲੀ ਆਈ, ਜੋ ਪ੍ਰਾਪਤੀ ਹੋਈ, ਉਹ ਸਾਨੂੰ ਹੁਣ ਹੋਈ ਆ। ਉਹਦਾ ਜਿਹੜਾ ਲਾਭ ਆ ਉਹ ਅਸੀਂ ਹੁਣ ਹੀ ਖੱਟ ਰਹੇ ਹਾਂ, ਮਾਣ ਰਹੇ ਹਾਂ।
ਇਹ ਕੋਈ ਉਧਾਰ ਨਹੀਂ ਕਿ ਅਸੀਂ ਜਿਹੜਾ ਕਰ ਹੁਣ ਰਹੇ ਹਾਂ ਤਾਂ ਸਾਨੂੰ ਲਾਭ ਜਿਹੜਾ ਕੋਈ ਮਰਨ ਮਗਰੋਂ ਮਿਲੂਗਾ, ਉਹ ਜੋ ਹੈ ਉਹ ਕਰਤਾ ਜਾਣੇ ਕੀ ਖੇਡ ਆ ਉਹਦੀ।
ਠੀਕ।
ਪਰ ਜਿਹੜੀ ਸਾਨੂੰ ਗੁਰਬਾਣੀ ਵੀ ਦੱਸੀ ਆ, ਅਸੀਂ ਉਹਦੇ ਤੇ ਹੀ ਕੇਂਦਰਿਤ ਰਹੀਏ, ਉਹ ਰਹਿਣਾ ਚਾਹੀਦਾ ਕਿ ਪਹਿਲਾਂ ਅਸੀਂ ਜੋ ਹੁਣ ਤੇ ਲਾਭ ਉਠਾਉਣਾ, ਜੋ ਸਾਹਮਣੇ ਆ ਪ੍ਰਤੱਖ ਆ, ਅਸੀਂ ਉਹਦੇ ਵੱਲ ਨਿਗਾਹ ਮਾਰੀਏ। ਦੇਖੋ, ਅਸੀਂ ਜੇ ਪ੍ਰਸ਼ਾਦਾ ਛਕਦੇ ਹਾਂ ਤਾਂ ਸਾਡੀ ਭੁੱਖ ਜਿਹੜੀ ਆ ਪ੍ਰਸ਼ਾਦਾ ਛਕਣ ਬਾਅਦ ਤੁਰੰਤ ਮਿਟਦੀ ਆ। ਇਹ ਨਹੀਂ ਕਿ ਪ੍ਰਸ਼ਾਦਾ ਹੁਣ ਛਕਿਆ, ਭੁੱਖ ਜਿਹੜੀ ਆ ਉਹ ਮੇਰੀ ਕੱਲ੍ਹ ਨੂੰ ਮਿਟੂ ਜਾਂ ਪਰਸੋਂ ਅਗਲੇ ਸਾਲ ਮਿਟੂਗੀ। ਜੇ ਬਿਮਾਰ ਹੁੰਦੇ ਆ ਤਾਂ ਬਿਮਾਰੀ ਦੀ ਅਸੀਂ ਦਵਾਈ ਲੈਂਦੇ ਹਾਂ, ਤਾਂ ਬਿਮਾਰੀ ਜਿਹੜੀ ਉਹ ਦਵਾ- ਜਿਹੜੀ ਦਵਾਈ ਖਾਣ ਨਾਲ, ਵਰਤਣ ਨਾਲ ਸਾਡੀ ਬਿਮਾਰੀ ਦੂਰ ਹੁੰਦੀ ਆ।
ਹਾਂਜੀ, ਬਿਲਕੁਲ।
ਔਰ ਐਸਾ ਨਹੀਂ ਕਿ ਦਵਾਈ ਅਸੀਂ ਅੱਜ ਵਰਤਾਂਗੇ, ਚਾ- ਚਾਰ ਸਾਲਾਂ ਮਗਰੋਂ ਜਾ ਕੇ ਸਾਡੀ ਬਿਮਾਰੀ ਠੀਕ ਹੋਊਗੀ। ਉਹ ਜਿਹੜੀ ਪਰ ਇਸ ਪਾਸੇ ਅਸੀਂ ਨੂੰ ਸੋਚਦੇ ਹਾਂ, ਅਸੀਂ ਸੋਚਦੇ ਨਹੀਂ, ਅਸੀਂ ਕਰਮ ਹੁਣ ਕਰੀਏ, ਮਿਹਨਤ ਹੁਣ ਕਰੀਏ, ਫਲ ਜਿਹੜਾ ਹੁਣ ਨਹੀਂ ਮਿਲੂਗਾ, ਉਹ ਸਾਨੂੰ ਮਰਨ ਮਗਰੋਂ ਮਿਲੂਗਾ, ਤੋ ਅਸੀਂ ਉਹ ਪੋਸਟਪੋਨ ਕਰ ਦਿੰਦੇ ਹਾਂ।
ਅਗਲੇ ਜਨਮ ਵਿੱਚ।
ਪਰ ਜੇਕਰ ਕਿਉਂਕਿ ਜੇ ਅਸੀਂ ਐਸਾ ਨਹੀਂ ਕਰਦੇ ਫਿਰ ਸਾਨੂੰ ਬਦਲਣਾ ਪਊਗਾ। ਫਿਰ ਜੇ ਲੋਕ ਕਰਮ ਕਾਂਡੀ, ਜੇ ਲੋਕ ਵਹਿਮਾਂ ਭਰਮਾਂ 'ਚ ਪਾ ਕੇ ਸਾਨੂੰ ਇਸ ਰਾਹ ਤੋਰਦੇ ਆ, ਉਹਨਾਂ ਨੂੰ ਜਵਾਬਦੇਹ ਹੋਣਾ ਪਊਗਾ।
ਠੀਕ।
ਇਸ ਲਈ ਉਹਨਾਂ ਨੇ ਸ- ਇੱਕ ਸੌਖਾ ਰਾਹ ਲੱਭ ਲਿਆ ਕਿ ਭਾਈ ਇਹ ਜਿਹੜਾ ਫਲ ਆ ਇਹ ਹੁਣ ਨਹੀਂ ਮਿਲਣਾ ਤੁਹਾਨੂੰ, ਇਹ ਤਾਂ ਮਰਨ ਮਗਰੋਂ ਮਿਲੂ ਤੁਹਾਨੂੰ।
ਤੇ ਨਾ ਮਰਨ ਬਾਅਦ ਕੋਈ ਪੁੱਛੇ ਤੇ ਨਾ ਕੋਈ ਗੱਲ ਹੋਵੇ।
ਇਸ ਕਰਕੇ ਜਿਹੜਾ ਉਹਨਾਂ ਨੂੰ ਸੌਖਾ ਕੋਈ ਜਵਾਬਦੇਹ ਨਹੀਂ।
ਨਾ
ਜਿਹੜੇ ਸ਼ਰਧਾਲੂ ਆ ਉਹ ਅੱਖਾਂ ਮੀਚ ਕੇ ਮੰਨ ਲੈਂਦੇ ਸ਼ਾਇਦ ਵੀ ਚਲੋ ਇਹ ਠੀਕ ਆਖਦੇ ਆ, ਜੇ ਅਸੀਂ ਹੁਣ ਨਰਕ ਭੋਗ ਰਹੇ ਹਾਂ, ਕਸ਼ਟ ਭੋਗ ਰਹੇ ਹਾਂ, ਤੇ ਫਲ ਤਾਂ ਸਾਨੂੰ ਇਹਦਾ ਅੱਗੇ ਹੀ ਮਿਲੂਗਾ ਨਾ, ਤੇ ਹੁਣ ਜਿਹੜਾ ਕਸ਼ਟ ਵਾ ਉਹਨਾਂ ਤੋਂ ਅੱਗੇ ਸੁਖੀ ਹੋਵਾਂਗੇ। ਇਸ ਕਰਕੇ ਉਹ ਚੁੱਪ ਚੁੱਪੇ ਦੇ ਸਵਾਲ ਉਠਾਉਂਦਾ ਹੀ ਨਹੀਂ।
ਠੀਕ ਹੈ।
ਪਰ ਜਿਹੜੀ ਗੁਰੂ ਗ੍ਰੰਥ ਸਾਹਿਬ ਵਿੱਚ ਜੋ ਗੱਲ ਕੀਤੀ ਆ, ਆਪਾਂ ਉਹਦੇ ਤੇ ਫੋਕਸ ਕਰੀਏ ਕਿ ਜਦੋਂ ਆਖਿਆ ਕਿ ਮਿਲਤ ਪਿਆਰੋ ਪ੍ਰਾਣ ਨਾਥ ਕਵਨ ਅਹ, ਭਗਤ ਤੇ, ਫਿਰ ਆਖਿਆ ਸਾਧ ਸੰਗਤ ਪਾਈ ਪਰਮ ਗਤੇ।
ਠੀਕ ਹੈ।
ਤੇ ਜਿਹੜੀ ਜਿਹਦੇ ਨਾਲ ਪ੍ਰਾਣਪਤੀ ਮਿਲਦਾ, ਇਹਦੇ ਨਾਲ ਪ੍ਰਾਣਪਤੀ ਦਾ ਮਿਲਣਾ ਵੀ ਹੋਣਾ, ਔਰ ਜਿਹੜੀ ਮਿਲਾਪ ਦਾ ਰੂਪ ਆ ਉਹ ਸਾਡੇ ਸੁਭਾਅ ਦੇ ਰੂਪ ਵਿੱਚ ਆ, ਸਾਡੇ ਦ੍ਰਿਸ਼ਟੀਕੋਣ ਦੇ ਰੂਪ ਵਿੱਚ ਆ, ਉਹ ਸਾਡੇ ਸੁਭਾਅ ਦੇ ਰੂਪ ਵਿੱਚ ਆ, ਚਾਲ ਚੱਲਣ ਦੇ ਰੂਪ ਵਿੱਚ ਆ। ਵੀ ਜਿਹੜੇ ਸਾਡਾ ਕ- ਇਸ ਤਰ੍ਹਾਂ ਕਹੀਏ ਕਿ ਜਿਹੜਾ ਸਾਡਾ ਜਿਹੜਾ ਇਹ ਕਰੈਕਟਰ ਆ, ਸਾਡਾ ਜਿਹੜਾ ਸੁਭਾਅ ਆਚਰਨ ਆ, ਸਾਡਾ ਵਿਵਹਾਰ ਆ, ਇਸ ਵਿਵਹਾਰ ਰਾਹੀਂ ਇਹ ਉਹ ਜਿਹੜੀ ਮਹਿਕ ਆ, ਸੁਗੰਧ ਆ ਜੁੜਨ ਦੀ, ਇਹ ਜ਼ਾਹਰ ਹੁੰਦੀ ਆ, ਪ੍ਰਗਟ ਹੁੰਦੀ ਆ। ਇਹ ਤੋਂ ਸਾਨੂੰ ਪਤਾ ਚੱਲਦਾ ਕਿ ਸੱਚਮੁੱਚ ਅਸੀਂ ਉਹਨੂੰ ਮਿਲੇ ਆ, ਜੁੜੇ ਆ, ਅਸੀਂ ਉਸ ਅਵਸਥਾ ਨੂੰ ਮਾਣਿਆ ਜਾਂ ਨਹੀਂ ਮਾਣਿਆ। ਕਹਿਣ ਨੂੰ ਜੋ ਅਸੀਂ ਮਰਜ਼ੀ ਆਖੀ ਜਾਈਏ, ਪਰ ਜੇ ਸਾਡਾ ਵਿਵਹਾਰ, ਸਾਡਾ ਕਰੈਕਟਰ ਉਹਦੀ ਗਵਾਹੀ ਨਹੀਂ ਭਰਦਾ, ਤਾਂ ਇਹਦਾ ਮਤਲਬ ਅਸੀਂ ਭੁਲੇਖੇ ਵਿੱਚ ਆ, ਜਾਂ ਅਸੀਂ ਆਪਣੇ ਆਪ ਨੂੰ ਧੋਖਾ ਦੇ ਰਹੇ ਹਾਂ, ਜਾਂ ਕਿਸੇ ਦੇ ਬਹਿਕਾਵੇ ਵਿੱਚ ਆ ਕੇ ਅਸੀਂ ਇਸ ਧੋਖੇ ਦਾ ਸ਼ਿਕਾਰ ਹੋ ਰਹੇ ਹਾਂ। ਹੁਣ ਇਹਦੀ ਅੱਗੇ ਵਿਆਖਿਆ ਕੀਤੀ ਹੋਈ ਆ ਇਸ ਭਗਤੀ ਦੇ ਉਸ ਰੂਪ ਦੀ, ਉਸ ਪਰਮ ਗਤੀ ਦੀ, ਉੱਚੀ ਆਤਮ ਅਵਸਥਾ ਦੀ। ਜਿਹੜਾ ਅਗਲੀ ਆ, ਜਿਹੜਾ ਪਹਿਲਾ ਪਦਾ ਸ਼ਬਦ ਆ, ਉਸੇ ਆਖਿਆ ਮੈਲੇ ਕੱਪੜੇ ਕਹਾਂ ਲਉ ਧੋਵੋ।
ਆਵੇਗੀ ਨੀਂਦ ਕਹਾਂ ਲਗ ਸੋਵੋ, ਜਿਹੜਾ ਪਹਿਲਾ ਮੈਲੇ ਕੱਪੜੇ ਕਹਾਂ ਲੋ ਧੋਵੋ, ਤੇ ਮੈਲੇ ਕੱਪੜੇ ਧੋਣ ਤੋਂ ਭਾਵ ਆ ਦੂਜਿਆਂ ਦੀ ਨਿੰਦਿਆ ਕਰਨਾ, ਪਰ ਨਿੰਦਾ ਕਰਨਾ।
ਓਕੇ।
ਗੁਰਬਾਣੀ ਵਿੱਚ ਜਿਹੜਾ ਇਹ ਕਈ ਥਾਈਂ ਸ਼ਬਦ ਵਰਤਿਆ ਹੋਇਆ, ਜਿਵੇਂ ਆਉਂਦੇ ਆ ਕਿ ਹਿਰਦੈ ਸਿਰ ਜੋ ਨਿੰਦਾ ਹੋਏ ਹਮਰੇ ਕੱਪੜੇ ਨਿੰਦਕ ਧੋਏ। ਉਹ ਨਿੰਦਾ ਬਾਰੇ ਗੁਰੂ ਗ੍ਰੰਥ ਸਾਹਿਬ ਵਿੱਚ ਬਹੁਤ ਕੁਝ ਆਖਿਆ ਕਿ ਨਿੰਦਿਆ ਭਲੀ ਕਿਸੈ ਕੀ ਨਾਹੀ, ਮਨਮੁਖ ਮੁਗਧ ਕਰਨ। ਨਿੰਦਕ ਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਨਹੀਂ ਸਲਾਹਿਆ ਗਿਆ, ਭਾਵੇਂ ਉਹ ਕਿੰਨੇ ਵੀ ਧਰਮ ਕਰਮ ਕਰਦਾ, ਕਿੰਨਾ ਵੀ ਪਾਠ ਪੂਜਾ ਕਰਦਾ, ਉਹਨੂੰ ਗੁਰਬਾਣੀ ਵਿੱਚ ਨਖਿੱਧ ਮਨੁੱਖ ਮੰਨਿਆ ਕਿ ਜਿਹੜਾ ਕਿਸੇ ਦੀ ਨਿੰਦਿਆ ਕਰਦਾ। ਔਰ ਕਈ ਵਾਰ ਨਿੰਦਿਆ ਤੇ ਸੱਚ ਨੂੰ ਅਸੀਂ ਰਲਗੱਡ ਕਰ ਦਿੰਦੇ ਹਾਂ। ਸੱਚ ਬੋਲਣਾ, ਸੱਚ ਕਹਿਣਾ ਉਹ ਨਿੰਦਿਆ ਨਹੀਂ।
ਨਹੀਂ ਹੈ।
ਨਿੰਦਿਆ ਤੋਂ ਭਾਵ ਆ ਜਦੋਂ ਅਸੀਂ ਕਿਸੇ ਦੇ ਗੁਣਾਂ ਨੂੰ ਛੁਟਿਆ ਕੇ ਪੇਸ਼ ਕਰਦੇ ਹਾਂ। ਹਾਂ, ਇਹਦੇ ਵਿੱਚ ਇੱਕ ਹੋਰ ਧਿਆਨ ਰੱਖਣ ਦੀ ਗੱਲ ਆ ਕਿ ਜਦੋਂ ਅਸੀਂ ਕਿਸੇ ਗੁਣ ਇਸ ਲਈ ਛੁਟਿਆਉਂਦੇ ਹਾਂ ਕਿ ਸਾਡੇ ਮਨ ਵਿੱਚ ਈਰਖਾ, ਦਵੈਸ਼ ਵਾਲੀ ਭਾਵਨਾ, ਸ਼ਤਰੁਤਾ ਵਾਲਾ ਭਾਵ ਆ, ਅਸੀਂ ਉਸ ਮਨੁੱਖ ਦੀ ਜਿਹੜੀ ਚੜ੍ਹਤ ਆ ਉਹ ਬਰਦਾਸ਼ਤ ਨਹੀਂ ਕਰਦੇ। ਹਾਂ, ਕਈ ਵਾਰ ਜਿਹੜਾ ਜਿੱਦਾਂ ਉਦਾਹਰਨ ਵਜੋਂ ਜੋ ਸਾਡਾ ਕਲਚਰ ਆ ਕਿ ਜਦੋਂ ਸਾਡੇ ਬੱਚੇ ਦੀ ਕੋਈ ਪ੍ਰਸ਼ੰਸਾ ਕਰਦਾ ਤਾਂ ਅਸੀਂ ਆਮ ਤੌਰ 'ਤੇ ਨਿਮਰਤਾ ਦਾ ਪ੍ਰਗਟਾਵਾ ਪ੍ਰਗਟਾਵਾ ਕਰਦੇ ਹਾਂ, ਕਹਿੰਦੇ ਨਹੀਂ ਤੈਨੂੰ ਨਹੀਂ ਪਤਾ, ਇਹ ਬੜਾ ਸ਼ਰਾਰਤੀ ਆ, ਇਹ ਤੂੰ ਐਵੇਂ ਤੈਨੂੰ ਭੁਲੇਖਾ, ਤੈਨੂੰ ਜਾਣਦਾ ਨਹੀਂ। ਅਸੀਂ ਉਸ ਸਮੇਂ ਉਹਦੇ ਜਿਹੜੇ ਗੁਣ ਘਟਾ ਕੇ ਪੇਸ਼ ਕਰ ਰਹੇ ਹੁੰਦੇ ਹਾਂ, ਪਰ ਸਾਡਾ ਮਕਸਦ ਜਿਹੜਾ ਉਹ ਈਰਖਾ ਦਵੈਸ਼ ਨਹੀਂ ਹੁੰਦਾ।
ਹਾਂ, ਠੀਕ
ਇਸ ਲਈ ਇਹ ਫਰਕ ਵੀ ਸਮਝਣ ਦੀ ਲੋੜ ਆ ਕਿ ਦੂਜਾ ਜਿਹੜਾ ਕਿਸੇ ਦੇ ਗੁਣਾਂ ਨੂੰ ਛੁਟਿਆ ਕੇ ਪੇਸ਼ ਕਰਨਾ ਦਵੈਸ਼ ਵਾਲੀ ਭਾਵਨਾ ਨਾਲ, ਉਹ ਨਿੰਦਿਆ।
ਠੀਕ।
ਜਿਹੜਾ ਸੱਚਮੁੱਚ ਜਿਹੜਾ ਪਖੰਡੀ ਆ, ਢੋਂਗੀ ਆ, ਉਸ ਢੋਂਗੀ ਨੂੰ, ਪਖੰਡੀ ਨੂੰ ਪਖੰਡੀ ਆਖਣਾ ਇਹ ਨਿੰਦਿਆ ਨਹੀਂ, ਬਲਕਿ ਇਹ ਸੱਚ ਆ।
ਕੋਈ ਨਹੀਂ,
ਔਰ ਇਸ ਸੱਚ ਨੂੰ ਆਖਣਾ ਵੀ ਭਗਤੀ ਦਾ ਇੱਕ ਹਿੱਸਾ, ਇਹ ਵੀ ਇੱਕ ਅੰਗ ਆ, ਇਹ ਵੀ ਇੱਕ ਮਨੁੱਖ ਦੀ ਨੈਤਿਕ ਜ਼ਿੰਮੇਵਾਰੀ ਆ ਕਿ ਜੇ ਤੁਸੀਂ ਪਤਾ ਤੁਹਾਨੂੰ ਕਿ ਇਹ ਬੰਦਾ ਪਖੰਡੀ ਆ, ਇਹ ਢੋਂਗੀ ਆ, ਇਹ ਕੁਕਰਮ ਕਰਨ ਵਾਲਾ, ਇਹ ਜ਼ਿੰਮੇਵਾਰੀ ਨਿਭਾਉਣ ਦੇ ਯੋਗ ਨਹੀਂ, ਪਰ ਤੁਸੀਂ ਇੱਕ ਆਪਣੇਪਨ ਵਿੱਚ ਆ ਕੇ ਕਿ ਮੇਰਾ, ਮੇਰੇ ਪਰਿਵਾਰ ਦਾ ਮੈਂਬਰ ਆ, ਮੇਰੀ ਬਰਾਦਰੀ ਦਾ, ਮੇਰੀ ਕੌਮ ਦਾ ਜਾਂ ਮੇਰੇ ਇਲਾਕੇ ਦਾ, ਮੇਰੀ ਪਾਰਟੀ ਦਾ, ਔਰ ਤੁਸੀਂ ਨਜ਼ਰ ਅੰਦਾਜ਼ ਕਰ ਰਹੇ ਹੋ, ਤਾਂ ਇਹ ਵੀ ਜਿਹੜਾ ਨਿੰਦਿਆ ਦਾ ਹੀ ਇੱਕ ਰੂਪ ਆ।
ਠੀਕ। ਇਹ ਰੂਪ।
ਤਾਂ ਖੈਰ ਆਪਾਂ ਇਸ ਵਿਸਤਾਰ ਤੋਂ ਜਿਹੜਾ ਸੰਕੋਚ ਕਰ ਰਹੇ ਹਾਂ, ਇਸ ਲਈ ਕਿਉਂਕਿ ਆਮ ਤੌਰ ਤੇ ਨਿੰਦਿਆ ਤੇ ਸੱਚ ਨੂੰ ਮਿਲ ਜਿਹੜਾ ਰਲਗੱਡ ਕਰ ਦਿੱਤਾ ਜਾਂਦਾ, ਔਰ ਜਿਹੜੇ ਐਸੇ ਲੋਕ ਆ ਜਿਹੜੇ ਕਿ ਸਮਾਜ ਲਈ ਖਤਰਨਾਕ ਆ, ਤੋ ਉਹ ਆਮ ਤੌਰ ਤੇ ਗੁਰਬਾਣੀ ਦੀ ਅਜਿਹੀਆਂ ਤੁਕਾਂ ਦੀ ਵਰਤੋਂ ਕਰਕੇ ਕਹਿੰਦੇ ਦੇਖੋ ਜੀ ਗੁਰੂ ਸਾਹਿਬ ਨੇ ਨਿੰਦਿਆ ਤੋਂ ਵਰਤਿਆ ਆ, ਆਮ ਮਨੁੱਖ ਵੀ ਸੰਕੋਚ ਕਰਦਾ ਕਿ ਜੀ ਨਿੰਦਿਆ ਨਹੀਂ ਕਰਨੀ ਚਾਹੀਦੀ।
ਹਾਂਜੀ।
ਨਿੰਦਿਆ ਬਿਲਕੁਲ ਨਹੀਂ ਕਰਨੀ ਚਾਹੀਦੀ, ਪਰ ਪਹਿਲੀ ਗੱਲ ਨਿੰਦਿਆ ਸਮਝਣ ਦੀ ਲੋੜ ਆ ਕਿ ਜਿਹੜਾ ਉਹ ਜਿਹੜਾ ਸਮਝਣਾ ਜ਼ਰੂਰੀ ਆ।
ਹਾਂਜੀ, ਸਾਡਾ ਬੈਕ ਐਂਡ ਕੌਨਸ਼ੀਅਸ ਕੀ ਹੈ।
ਤੋ ਇੱਥੇ ਆਖਿਆ ਕਿ ਜਿਹੜੇ ਇਸ ਲਈ ਜਿਹੜੇ ਕਿਸੇ ਵੀ ਸਤਪੁਰਸ਼ ਨੇ ਨਿੰਦਕ ਨੂੰ ਨਹੀਂ ਸਲਾਹਿਆ ਹੋਇਆ। ਇੱਕ ਵਿਚਾਰ ਨੇ ਬੜਾ ਖੂਬ ਲਿਖਿਆ ਹੋਇਆ, ਉਹ ਕਹਿੰਦਾ ਦੇਖੋ ਜਿਹੜੇ ਮਾਪਿਆਂ ਨਾਲੋਂ ਵੀ ਜਿਹੜਾ ਨਿੰਦਕ ਆ ਉਹ ਸਾਡਾ ਜ਼ਿਆਦਾ ਸਨੇਹੀ ਆ। ਉਹ ਫਿਰ ਅੱਗੇ ਕਾਰਨ ਦੱਸਦਾ, ਕਹਿੰਦਾ ਜਿਹੜੇ ਮਾਪੇ ਆ ਉਹ ਸਾਡਾ ਜਿਹੜਾ ਮਲ ਮੂਤਰ ਆ ਹੱਥਾਂ ਨਾਲ ਧੋਂਦੇ ਆ, ਸਾਫ਼ ਕਰਦੇ ਆ, ਪਰ ਜਿਹੜਾ ਨਿੰਦਕ ਆ ਉਹ ਜ਼ੁਬਾਨ ਨਾਲ ਕਰਦਾ, ਉਹ ਜ਼ੁਬਾਨ ਨਾਲ ਸਾਡੀ ਮੈਲ ਧੋਂਦਾ। ਉਹ ਗੁਰਬਾਣੀ ਵਿੱਚ ਜਿਹੜਾ ਉਹ ਕਈ ਥਾਂ ਜਿਹੜਾ ਉਹ ਇਹ ਭਾਵ ਦਰਸਾਇਆ ਹੋਇਆ ਕਿ ਕਿਵੇਂ ਜਿਹੜਾ ਨਿੰਦਕ ਆ ਇਹ ਪਰਾਈ ਮੈਲ ਜਿਹੜੀ ਆ ਇਹ ਆਪਣੇ ਅੰਦਰ ਲੰਘਾਉਂਦਾ। ਇਸ ਲਈ ਜਿਹਦੇ ਜੋ ਇੱਥੇ ਆਖਿਆ ਗਿਆ ਪਾਵਨ ਫਰਮਾਨ ਵਿੱਚ ਕਿ ਮੈਲੇ ਕਪੜੇ ਕਹਾਂ ਲੋ ਧੋਵੋ, ਆਵੇਗੀ ਨੀਂਦ ਕਹਾਂ ਲਗ ਸੋਵੋ। ਤੋ ਭਾਵੇਂ ਕਿ ਜਦੋਂ ਮੈਂ ਸਾਧ ਸੰਗਤ ਕੀਤੀ, ਸਾਧ ਸੰਗਤ ਵਿੱਚ ਆਇਆ, ਗੁਰੂ ਦੇ ਉਪਦੇਸ਼ ਨੂੰ ਪੜ੍ਹਿਆ, ਸੁਣਿਆ, ਵਿਚਾਰਿਆ, ਤਾਂ ਫਿਰ ਮੈਨੂੰ ਸਮਝ ਆਈ ਵੀ ਨਿੰਦਿਆ ਤਾਂ ਬਹੁਤ ਮਾੜਾ ਕਰਮ ਆ, ਨਿੰਦਿਆ ਤਾਂ ਕਿਸੇ ਦੀ ਵੀ ਨਹੀਂ ਕਰਨੀ ਚਾਹੀਦੀ। ਤਾਂ ਫਿਰ ਮੈਨੂੰ ਸਮਝ ਆ ਗਈ ਕਿ ਨਹੀਂ, ਨਿੰਦਿਆ ਨਹੀਂ ਕਰਨੀ ਚਾਹੀਦੀ। ਜਿਹੜੇ ਲੋਕਾਂ ਦੇ ਕੱਪੜੇ ਧੋਣੇ, ਇੱਕ ਮੁਹਾਵਰੇ ਦੇ ਰੂਪ ਵਰਤਿਆ ਸ਼ਬਦ ਜਿਹੜਾ ਵਰਤਿਆ ਆ ਕਿ ਅਸੀਂ ਆਮ ਬੋਲਚਾਲ ਵੀ ਵਰਤਦੇ ਹਾਂ ਕਿ ਅਸੀਂ ਕਾਹਨੂੰ ਕਿਸੇ ਦੇ ਮੈਲੇ ਕੱਪੜੇ ਧੋਣੇ ਆ, ਪਰ ਨਿੰਦਿਆ ਲਈ ਇਹ ਸ਼ਬਦ ਵਰਤਿਆ ਜਾਂਦਾ।
ਠੀਕ ਹੈ ਜੀ।
ਤੋ ਗੁਰਬਾਣੀ ਵਿੱਚ ਤਾਂ ਇਹ ਬਹੁਤ ਥਾਈਂ ਜਿਹੜਾ ਸ਼ਬਦ ਇਹ ਵਰਤਿਆ ਹੋਇਆ ਗੁਰੂ ਸਾਹਿਬ ਨੇ, ਜਿਵੇਂ ਆਖਿਆ ਕਿ ਜਦੋਂ ਆਖਿਆ ਲਬ ਕੁੱਤਾ ਕੂੜ ਝੂੜਾ ਠੱਗ ਖਾਧਾ ਮੁਰਦਾਰ, ਪਰ ਨਿੰਦਾ ਪਰ ਮਲ ਮੁਖ ਸੁੱਧੀ ਅਗਨ ਕ੍ਰੋਧ ਚੰਡਾਲ।
ਠੀਕ ਹੂੰ
ਜਿੱਥੇ ਇਹ ਵਿਕਾਰ ਜੇ ਗਿਣੇ ਉੱਥੇ ਦੱਸਿਆ ਕਿ ਇਹ ਵੀ ਜਿਹੜਾ ਜਿਹੜੀ ਪਰਾਈ ਮਲ ਜਿਹੜੀ ਆ ਇਹ ਖਾਣਾ, ਇਹ ਵੀ ਜਿਹੜਾ ਇੱਕ ਸਾਡੀ ਆਤਮ ਵਿਕਾਸ ਦੀ ਇੱਕ ਵੱਡੀ ਰੁਕਾਵਟ ਬਣਦਾ। ਤੇ ਜਦੋਂ ਸਾਧ ਸੰਗਤ ਕੀਤੀ ਤਾਂ ਫਿਰ ਸਮਝ ਆਈ ਵੀ ਅਸੀਂ ਇਹ ਨਿੰਦਿਆ ਕਿਉਂ ਕਰਨੇ ਆ, ਕਿਉਂ ਅਸੀਂ ਆਪਣੇ ਆਪ ਨੂੰ ਜਿਹੜਾ ਉਹ ਆਤਮ ਤੌਰ ਤੇ ਨਿਵਾਣ ਵਿੱਚ ਲਿਆਉਣਾ, ਕਿਉਂ ਗਿਰਾਵਟ ਵਿੱਚ ਆਉਣਾ। ਤੋ ਇਸ ਲਈ ਸਵਾਲ ਉਠਾਇਆ ਕਿ ਮੈਲੇ ਕੱਪੜੇ ਕਹਾਂ ਲਗ ਧੋਵੋ, ਭਾਵੇਂ ਕਦੋਂ ਤੋਂ ਧੋਵਾਂ, ਮੈਂ ਹੁਣ ਮੈਲੇ ਕੱਪੜੇ ਨਹੀਂ ਧੋਂਦਾ, ਭਾਵੇਂ ਮੈਂ ਕਿਸੇ ਦੀ ਨਿੰਦਿਆ ਨਹੀਂ ਕਰਦਾ, ਮੈਂ ਕਿਸੇ ਦੇ ਗੁਣਾਂ ਨੂੰ ਛੁਟਿਆ ਕੇ ਪੇਸ਼ ਨਹੀਂ ਕਰਦਾ।
ਠੀਕ।
ਮੇਰੇ ਮਨ ਵਿੱਚ ਈਰਖਾ ਦਵੈਸ਼ ਨਹੀਂ ਕਿ ਇਸ ਕਿਸੇ ਦੀ ਚੜ੍ਹਤ ਵੇਖ ਕੇ ਈਰਖਾ ਬਸ ਮੈਂ ਆਖਾਂ ਕਿ ਨਹੀਂ, ਜਦੋਂ ਤੁਸੀਂ ਗੁਰਮੁਖ ਸਮਝੇ ਤਾਂ ਮਹਾ ਪਖੰਡੀ ਆ, ਮਹਾ ਢੋਂਗੀ ਆ। ਉਹ ਅਕਸਰ ਦੇਖੋ ਅਸੀਂ ਜ਼ਿਆਦਾ ਜਾਂ ਨਿੰਦਿਆ ਕਰਦੇ ਹਾਂ ਜਾਂ ਖੁਸ਼ਾਮਦ ਕਰਦੇ ਹਾਂ। ਖੁਸ਼ਾਮਦ ਦਾ ਭਾਵ ਆ ਕਿ ਕੋਈ ਮਨੁੱਖ ਸੱਚਮੁੱਚ ਵਿਕਾਰੀ ਆ, ਕੋਈ ਕਰਮੀ ਆ, ਪਰ ਅਸੀਂ ਸਾਡਾ ਸਵਾਰਥ ਉਹਦੇ ਨਾਲ ਜੁੜਿਆ ਹੋਇਆ ਜਾਂ ਸਾਡਾ ਆਪਣਾ ਹਿੱਤ ਜੁੜਿਆ ਹੋਇਆ, ਆਪਣਾਪਨ ਜੁੜਿਆ ਹੋਇਆ, ਅਸੀਂ ਕਹੀਏ ਨਹੀਂ ਨਹੀਂ ਇਹ ਤਾਂ ਬਹੁਤ ਭਲਾ ਇਨਸਾਨ ਆ ਜੀ, ਇਹਦੇ ਬਾਰੇ ਗੁਰਮੁਖ ਕੋਈ ਹੈ ਹੀ ਨਹੀਂ, ਇਹ ਸੱਚਮੁੱਚ ਜਿਹੜਾ ਇਹ ਗੁਣਾਂ ਦੀ ਗੁਥਲੀ ਆ।
ਠੀਕ ਹੈ।
ਤਾਂ ਇਹ ਜਿਹੜਾ ਇਹ ਖੁਸ਼ਾਮਦ ਹੋ ਗਈ। ਆਮ ਜਿਹੜਾ ਜ਼ਿਆਦਾਤਰ ਕੀ ਹੋ ਰਿਹਾ, ਜਾਂ ਖੁਸ਼ਾਮਦ ਹੋ ਰਹੀ ਆ ਜਾਂ ਨਿੰਦਿਆ ਹੋ ਰਹੀ ਆ।
ਠੀਕ।
ਇਸ ਲਈ ਬਾਣੀ ਜਦੋਂ ਆਇਆ ਉਸ ਨਿੰਦਾ ਦੋਹੂ ਤੇ ਆਗੈ, ਉੱਥੇ ਜਦੋਂ ਨਿੰਦਿਆ ਉਸ ਤੋਂ ਇਕੱਠਾ ਸ਼ਬਦ ਵਰਤਿਆ ਹੋਇਆ ਤਾਂ ਉਸ ਤੋਂ ਭਾਵ ਇੱਥੇ ਖੁਸ਼ਾਮੋ ਤੂੰ ਆ। ਤੇ ਇੱਥੇ ਇਹੀ ਗੱਲ ਬਾਣੀ ਦੇ ਇਸ ਸ਼ਬਦ ਵਿੱਚ ਆਖੀ ਹੋਈ ਆ ਕਿ ਮੈਂ ਹੁਣ ਜਦੋਂ ਸਾਧ ਸੰਗਤ ਮਿਲੀ ਆ ਤਾਂ ਮੈਂ ਹੁਣ ਜਿਹੜੇ ਦੂਜਿਆਂ ਦੀ ਜਿਹੜੀ ਆ ਮੈਲ ਆ, ਨਿੰਦਿਆ, ਉਹ ਮੈਂ ਨਹੀਂ ਕਰਦਾ।
ਠੀਕ ਹੈ।
ਔਰ ਆਵੇਗੀ ਨੀਂਦ ਕਹਾਂ ਲਗ ਸੋਵੋ, ਹੁਣ ਕਦੋਂ ਤੱਕ ਮੈਂ ਗਫਲਤਾ ਦੀ ਨੀਂਦ ਵਿੱਚ ਸੁੱਤਾ ਰਹੂੰਗਾ?
ਹੂੰ।
ਭਾਵ ਜਦੋਂ ਮੈਨੂੰ ਸਾਧ ਸੰਗਤ ਮਿਲੀ ਤਾਂ ਮੈਂ ਜਿਹੜੀ ਗਫਲਤਾ ਦੀ ਨੀਂਦ ਆ, ਅਗਿਆਨਤਾ ਦੀ ਨੀਂਦ ਆ, ਇਹਦੇ ਵਿੱਚ ਮੈਂ ਹੁਣ ਨਹੀਂ ਸੌਂ ਪਾ।
ਉਹਦੇ ਉੱਤੇ
ਮੈਂ ਹੁਣ ਅਗਿਆਨਤਾ ਵੱਲ ਜਿਹੜੇ ਕਰਮ ਆ ਉਹ ਛੱਡ ਦਿੱਤੇ ਆ, ਮੈਂ ਹੁਣ ਸੁਚੇਤ ਹੋ ਗਿਆ, ਜਾਗ ਗਿਆ।
ਠੀਕ ਹੈ।
ਇਸ ਲਈ ਜਦੋਂ ਗੁਰਬਾਣੀ ਵਿੱਚ ਸੌਣਾ ਤੇ ਜਾਗਣ ਦੀ ਗੱਲ ਕੀਤੀ ਆ, ਔਰ ਇਹ ਗੱਲ ਗੁਰੂ ਸਾਹਿਬ ਨੇ ਬੜੀ ਸਪਸ਼ਟ ਰੂਪ ਵਿੱਚ ਸਾਨੂੰ ਸਮਝਾਈ ਫਿਰ ਕਿ ਇੱਕੋ ਸਤਿਗੁਰੂ ਜਾਗਤਾ ਹੋਰ ਜਗ ਸੁੱਤਾ ਮੋਹ ਪਿਆਰ।
ਹੂੰ।
ਫਿਰ ਨਾਲ ਆਖ ਦਿੱਤਾ ਕਿ ਸਤਿਗੁਰੂ ਸੇਵਨ ਜਾਗਨ ਸੇ ਜੋ ਰਤੇ ਸਚ ਨਾਮ ਗੁਣ ਤਾਸ। ਤੇ ਸਤਿਗੁਰੂ ਜਾਗਦਾ ਜਾਂ ਫਿਰ ਜਿਹੜੇ ਸਤਿਗੁਰੂ ਦੇ ਜਿਹੜੀ ਆਪਾਂ ਗੱਲ ਕੀਤੀ ਆ ਸਾਧ ਸੰਗਤ, ਗੁਰੂ ਦੀ ਸੰਗਤ ਕਰਦੇ ਆ, ਗੁਰੂ ਨੂੰ ਸੇਵਨਾ, ਗੁਰੂ ਦੀ ਸੰਗਤ ਕਰਨਾ, ਗੁਰੂ ਦੇ ਉਪਦੇਸ਼ ਨੂੰ ਮੰਨਣਾ, ਗੁਰੂ ਦੇ ਦੱਸੇ ਰਾਹ ਤੇ ਤੁਰਨਾ, ਜਾਂ ਉਹ ਮਨੁੱਖ ਜਾਗਦੇ ਆ।
ਉਹ ਵੀ ਜਾਣ।
ਕਿਤੇ ਸਰੀਰਕ ਤੌਰ ਤੇ ਜਾਗਣ ਜਾਂ ਸੌਣ ਦੀ ਗੱਲ ਨਹੀਂ ਇੱਥੇ। ਇਸ ਲਈ ਭਾਈ ਕਾਹਨ ਸਿੰਘ ਨੇ ਬੜਾ ਬੜਾ ਖੂਬ ਲਿਖਿਆ ਹੋਇਆ ਕਿ ਯਥਾਰਥ ਗਿਆਨ ਸਹਿਤ ਕਰਮ ਕਰਨ ਦਾ ਨਾਮ ਜਿਹੜਾ ਉਹ ਜਾਗਣਾ, ਔਰ ਜਿਹੜੀ ਅਵਿਦਿਆ ਮੂਲ ਕਰਮਾਂ ਵਿੱਚ ਪ੍ਰਵਿਰਤ ਹੋਣਾ, ਜੁਟਣਾ, ਇਹਦਾ ਨਾਮ ਜਿਹੜਾ ਉਹ ਸੌਣਾ।
ਠੀਕ।
ਇਸ ਪ੍ਰਕਾਰ ਦੇ ਸ਼ਬਦ ਵਰਤੇ ਹੋਏ ਆ ਕਿ ਹੁਣ ਮੈਂ ਕਦੋਂ ਤੱਕ ਜਿਹੜਾ ਇਸ ਗਫਲਤਾ ਦੀ, ਅਗਿਆਨਤਾ ਦੀ ਨੀਂਦ ਸੁੱਤਾ ਰਹੂੰਗਾ? ਭਾਵ ਮੈਂ ਹੁਣ ਜਦੋਂ ਮੈਨੂੰ ਸਾਧ ਸੰਗਤ ਮਿਲ ਗਈ ਤਾਂ ਹੁਣ ਮੈਂ ਇਸ ਗਫਲਤਾ ਦੀ ਨੀਂਦ ਵਿੱਚ ਨਹੀਂ ਸੌਂਦਾ।
ਨੀਂਦ।
ਭਾਵ ਮੈਂ ਹੁਣ ਗਫਲਤ ਨਹੀਂ ਹੋ ਰਿਹਾ, ਅਗਿਆਨੀ ਨਹੀਂ, ਮੈਂ ਹੁਣ ਗੁਰੂ ਗਿਆਨ ਨਾਲ ਜੁੜ ਕੇ ਮੈਂ ਵੀ ਆਪਣੇ ਆਪ ਨੂੰ ਜਗਾਇਆ ਹੋਇਆ, ਝੰਜੋੜਿਆ ਹੋਇਆ। ਇਸ ਲਈ ਜਿਹੜੇ ਮੇਰੇ ਕਰਮ ਸੁਤਰੇ ਹੋਏ ਸੀਗੇ, ਜਿਵੇਂ ਬਾਣੀ ਵਿੱਚ ਆਖਿਆ, ਨੈਣੋ ਨੀਂਦ ਪਰ ਦ੍ਰਿਸ਼ਟ ਵਿਕਾਰ, ਸਰਵਣ ਸੋਏ ਸੋ ਨਿੰਦ ਵਿਚਾਰ, ਰਸਨਾ ਸੋਇ ਲੋ ਮੀਠਾ ਸਾਦ, ਮਨ ਸੋਇਆ ਮਾਇਆ ਬਿਸਮਾਦ। ਇਹ ਜਿਹੜੇ ਸੁੱਤੇ ਹੋਏ ਸੀਗੇ ਅਵਿਦਿਆ ਦੀ ਨੀਂਦ ਵਿੱਚ, ਅਗਿਆਨਤਾ ਦੀ ਨੀਂਦ ਵਿੱਚ, ਹੁਣ ਜਿਹੜੇ ਆ ਇਹ ਨੀਂਦ ਤੋਂ ਮੈਂ ਸੁਚੇਤ ਹੋ ਗਿਆ, ਜਾਗ ਗਿਆ।
ਠੀਕ।
ਔਰ ਫਿਰ ਜਦੋਂ ਅੱਗੇ ਅੱਗੇ ਆਖਿਆ ਆ ਕਿ ਜੋਈ ਜੋ ਜੋਰਿਓ ਸੋਈ ਸੋਈ ਫਾਟਿਓ, ਕਿ ਜਦੋਂ ਹੁਣ ਮੈਂ ਸਾਧ ਸੰਗ ਕੀਤੀ, ਸੁਚੇਤ ਹੋਇਆ, ਨਿੰਦਿਆ ਛੱਡੀ, ਅਵਿਦਿਆ ਦੀ ਨੀਂਦ ਜਿਹੜੀ ਹੁਣ ਮੈਨੂੰ ਨਹੀਂ ਆ ਰਹੀ, ਭਾਵੇਂ ਹੁਣ ਜਾਗਰੂਕ ਹੋ ਗਿਆ, ਤਾਂ ਫਿਰ ਕੀ ਸੀਗਾ ਕਿ ਹੁਣ ਮੈਂ ਜਦੋਂ ਨਿਗਾਹ ਮਾਰੀ ਆਪਣੇ ਪਿਛਲੇ ਵੱਲ ਤਾਂ ਦੇਖਿਆ ਹੁਣ ਮੈਂ ਕਿ ਜੋ ਜੋ ਪਹਿਲਾਂ ਇਕੱਠਾ ਕੀਤਾ ਹੋਇਆ ਸੀਗਾ, ਜੋ ਸੰਸਕਾਰ, ਜੋ ਮੈਂ ਇਹ ਕੁਕਰਮਾਂ ਦੇ ਮੰਦ ਕਰਮਾਂ ਦੇ ਸੰਸਕਾਰਾਂ ਦਾ ਜਿਹੜਾ ਮੈਂ ਮਾਇਆ ਦੌਲਤ ਇਕੱਠੀ ਕੀਤੀ ਹੋਈ ਸੀ, ਹੁਣ ਜਦੋਂ ਮੈਨੂੰ ਸਮਝ ਆ ਗਈ, ਜਾਗ ਆ ਗਈ, ਹੋਸ਼ ਆ ਗਈ, ਤਾਂ ਇਹ ਜਿਹੜਾ ਇਹ ਸਭ ਕੁਝ ਮੈਂ ਛੱਡ ਦਿੱਤਾ, ਤਿਆਗ ਦਿੱਤਾ।
ਜੋੜਿਆ। ਠੀਕ।
ਔਰ ਕਿਉਂਕਿ ਝੂਠੈ ਬਨਜ ਉਠ ਹੀ ਗਈ ਹਟਿਓ, ਕਿ ਜੇ ਝੂਠ ਦੀ ਦੁਕਾਨ ਪਾਈ ਹੋਈ ਸੀ ਮੈਂ, ਉਹ ਜਿਹੜੀ ਦੁਕਾਨ ਹੀ ਹੁਣ ਬੰਦ ਹੋ ਗਈ। ਕਿਉਂਕਿ ਪਹਿਲਾਂ ਕੀ ਸੀਗਾ ਕਿ ਜਦੋਂ ਕੋਈ ਮਾੜਾ ਕਰਮ ਕਰਦਾ ਸੀਗਾ, ਕੋਈ ਠੱਗਦਾ ਸੀਗਾ, ਤਾਂ ਮੈਂ ਮਨ ਹੀ ਮਨ ਬੜਾ ਖੁਸ਼ ਹੁੰਦਾ ਸੀਗਾ। ਜਿਵੇਂ ਗੁਰਬਾਣੀ ਦਾ ਇੱਕ ਪਾਵਨ ਫਰਮਾਨ ਆ ਕਿ ਨਿਤ ਨਿਹਫਲ ਕਰਮ ਕਮਾਏ ਵਫਾਵੈ ਦੁਰਮਤੀਆ, ਜਬ ਆਨੈ ਬਲਵੰਚ ਕਰ ਝੂਠ ਤਬ ਜਾਣੈ ਜਗ ਜਿੱਤੀਆ। ਇਹ ਉਦੋਂ ਦੀ ਦਸ਼ਾ ਕਿ ਜਦੋਂ ਜਿਹੜੀ ਗਫਲਤਾ ਦੀ ਨੀਂਦ ਵਿੱਚ ਸੁੱਤੇ ਹੋਏ ਸੀ, ਜਦੋਂ ਅਗਿਆਨੀ ਸੀ, ਜਦੋਂ ਨਿੰਦਕ ਸੀ, ਜਦੋਂ ਇਹ ਗੁਰੂ ਗਿਆਨ ਨਾਲ ਜੇ ਮਨ ਜਾਗਿਆ ਨਹੀਂ ਸੀਗਾ। ਪਰ ਜਦੋਂ ਜਾਗਿਆ ਤਾਂ ਹੁਣ ਜਿਹੜੀ ਝੂਠ ਦੀ ਦੁਕਾਨ ਹੈ, ਝੂਠ ਦੀ ਦੁਕਾਨ ਹੀ ਹੁਣ ਬੰਦ ਹੋ ਗਈ। ਹੁਣ ਜਿਹੜਾ ਪਹਿਲਾਂ ਜੋ ਕੁਝ ਜੁੜਿਆ ਸੀ ਉਹ ਸਭ ਕੁਝ ਜਿਹੜਾ ਮੈਂ ਤੇ ਛੱਡ ਦਿੱਤਾ, ਉਹਦਾ ਉਹਨੂੰ ਆਪਣੇ ਘਰੋਂ ਜਿਹੜਾ ਦੁਕਾਨ ਤੋਂ ਮੈਂ ਬਾਹਰ ਸਿੱਟ ਦਿੱਤਾ। ਹੁਣ ਫਿਰ ਜਿਹੜੀ ਜਿਹੜੀ ਅਗਲੀ ਪੰਕਤੀ ਜਿਹੜੀ ਦੀ ਗੱਲ ਕਰ ਰਹੇ ਸੀਗੇ, ਜਿਹੜੀ ਤੁਸੀਂ ਸਵਾਲ ਉਠਾਇਆ ਸ਼ੁਰੂ, ਸਾਡਾ ਦਰਸ਼ਕਾਂ ਨੂੰ ਸਵਾਲ ਆਇਆ ਸੀਗਾ ਕਿ ਕਹੋ ਰਵਿਦਾਸ ਭਇਓ ਜਬ ਲੇਖੋ, ਜੋਈ ਜੋ ਕੀਨੋ ਸੋਈ ਸੋ ਦੇਖਿਓ। ਇਹ ਹੁਣ ਹੋਇਆ ਕਿਵੇਂ ਕਿ ਜਿਹੜੀ ਝੂਠ ਦੀ ਦੁਕਾਨ ਬੰਦ ਕਿਵੇਂ ਕੀਤੀ, ਪਤਾ ਕਿਵੇਂ ਚੱਲਿਆ? ਜਿਹੜਾ ਕਹਿੰਦੇ ਜਦੋਂ ਮੈਂ ਸੰਗਤ ਕੀਤੀ, ਸੰਗਤ ਕਰਨ ਦਾ ਫਲ ਇਹ ਮਿਲਿਆ ਕਿ ਮੈਂ ਜੋ ਜੋ ਜਿਹੜਾ ਉਹ ਜੁੜਿਆ ਹੋਇਆ ਸੀ ਪਹਿਲਾਂ, ਜਿਹੜਾ ਮੰਦ ਸੰਸਕਾਰਾਂ ਦਾ ਸੰਗ੍ਰਹਿ ਸੀਗਾ, ਉਹ ਜਿਹੜੀ ਝੂਠ ਦੀ ਕਮਾਈ ਸੀ, ਪਾਪ ਦੀ ਕਮਾਈ ਸੀ, ਮੰਦ ਸੰਸਕਾਰਾਂ ਦਾ ਇਕੱਠ ਸੀ, ਸਮੂਹ ਸੀ, ਉਹ ਜਦੋਂ ਮੈਂ ਦੇਖ ਸੰਗਤ ਵਿੱਚ ਜੁੜਿਆ ਤਾਂ ਮੈਨੂੰ ਸਭ ਦਿਖਾਈ ਦੇਣ ਲੱਗ ਪਿਆ। ਤੇ ਉਹ ਗੁਰੂ ਸਾਹਿਬ ਦਾ ਇੱਕ ਪਾਵਨ ਫਰਮਾਨ ਆ, ਜਿਹਦੇ ਵਿੱਚ ਗੁਰੂ ਸਾਹਿਬ ਕਹਿ ਰਹੇ ਆ ਕਿ ਖਿਦ ਖੁਦਿਆ ਤ੍ਰਿਸ਼ਨਾ ਨਿੰਦਾ ਬੁਰੀ, ਕਾਮ ਕ੍ਰੋਧ ਵਿਕਰਾਲ, ਕਿ ਇਹ ਜਿਹੜੀਆਂ ਚੀਜ਼ਾਂ ਬੜੀਆਂ ਹਾਨੀਕਾਰਕ ਆ, ਮਾਰੂ ਆ ਸਾਡੇ ਲਈ, ਸਾਡੇ ਆਤਮਿਕ ਜੀਵਨ ਲਈ। ਪਰ ਕਹਿੰਦੇ ਕਿ ਇਨੀ ਅੱਖੀ ਨਜ਼ਰ ਨਾ ਆਵੇ, ਪਰ ਸਾਨੂੰ ਇਹਨਾਂ ਅੱਖਾਂ ਨਾਲ ਨਜ਼ਰ ਨਹੀਂ ਆਉਂਦੀਆਂ ਜਿੱਥੇ ਸ਼ਬਦ ਨਾ ਕਰੇ ਵਿਚਾਰ। ਹਾਂ, ਜਦੋਂ ਸ਼ਬਦ ਦੀ ਵਿਚਾਰ ਕਰਦੇ ਹਾਂ, ਸ਼ਬਦ ਦੀ ਵਿਚਾਰ ਤੋਂ ਭਾਵ ਕੇਵਲ ਅਰਥਾਂ ਨੂੰ ਵਿਚਾਰਨਾ ਕਿ ਇਹਦਾ ਆਹ ਅਰਥ ਆ, ਆਹ ਵੀ ਅਰਥ ਆ, ਕੋਸ਼ਾਂ ਵਿੱਚ ਆਹ ਅਰਥ ਆ, ਜਾਂ ਵਿਆਕਰਨ ਦਾ ਆਹ ਪੱਖ ਆ, ਇੱਥੇ ਵਿਚਾਰ ਤੋਂ ਭਾਵ ਇਹ ਨਹੀਂ, ਭਾਵੇਂ ਜੋ ਸ਼ਬਦ ਦੇ ਭਾਵ ਨੂੰ ਸਮਝ ਕੇ, ਬੁੱਝ ਕੇ ਫਿਰ ਉਹਨੂੰ ਅਪਣਾ ਲੈਣਾ, ਉਸ ਰਾਹ ਉੱਤੇ ਤੁਰ ਪੈਣਾ। ਤਾਂ ਗੁਰੂ ਸਾਹਿਬ ਕਹਿੰਦੇ ਆ ਕਿ ਜਿੰਨਾ ਚਿਰ ਅਸੀਂ ਗੁਰੂ ਕੇ ਸ਼ਬਦ ਦੀ ਵਿਚਾਰ ਨਹੀਂ ਕਰਦੇ, ਓਨਾ ਚਿਰ ਸਾਨੂੰ ਇਹ ਸਮਝ ਦੱਸਦਾ ਹੀ ਨਜ਼ਰ ਹੀ ਨਹੀਂ ਆਉਂਦਾ ਕਿ ਇਹ ਜਿਹੜੇ ਖੁਦਿਆ, ਤ੍ਰਿਸ਼ਨਾ, ਨਿੰਦਾ ਬੁਰੀ, ਕਾਮ ਕ੍ਰੋਧ ਵਿਕਰਾਲ, ਇਹ ਬੜੇ ਭਿਆਨਕ ਆ, ਮਾਰੂ ਆ। ਉਹੀ ਗੱਲ ਜਿਹੜੀ ਇੱਥੇ ਆਖੀ ਜਾ ਰਹੀ ਆ ਕਿ ਕਹੋ ਰਵਿਦਾਸ ਭਇਓ ਜਬ ਲੇਖੋ, ਕਿ ਜਦੋਂ ਲੇਖਾ ਦੇਖਿਆ, ਨਜ਼ਰ ਮਾਰੀ ਤੇ ਦੇਖਿਆ ਵੀ ਇਹ ਤਾਂ ਮੈਂ ਕੋਈ ਇਕੱਠਾ ਕਰਦਾ ਰਿਹਾ। ਫਿਰ ਜਦੋਂ ਬਾਬਾ ਫਰੀਦ ਸਾਹਿਬ ਵੀ ਕਹਿੰਦੇ ਆ ਕਿ ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲਿਖ ਨਾ ਲੇਖ, ਆਪਨੇ ਦੇ ਗਰੀਬਾਨ ਮੈਂ ਸਿਰ ਨੀਵਾਂ ਕਰ ਦੇ।
ਠੀਕ ਆ।
ਜਿਹੜਾ ਇਹ ਜਿਹੜੀ ਸਮਝ ਰਹੀ ਆ, ਜਦੋਂ ਇਹ ਸਮਝ ਆਈ ਤਾਂ ਕਹਿੰਦੇ ਆ ਫਿਰ ਕੀ ਆ, ਜੋ ਜੋ ਕੀਨੋ ਸੋ ਸੋ ਦੇਖਿਓ। ਜਦੋਂ ਨਜ਼ਰ ਮਾਰੀ ਦੇਖੀ ਆ ਤਾਂ ਮੈਨੂੰ ਸਭ ਕੁਝ ਪ੍ਰਤੱਖ ਨਜ਼ਰ ਆ ਗਿਆ। ਉਹ ਜੋ ਨਜ਼ਰ ਆ ਗਿਆ ਮੈਂ ਦੇਖਿਆ ਤੇ ਮੈਂ ਬ- ਕੀ ਇਕੱਠਾ ਕੂੜ ਕਬਾੜ ਇਕੱਠਾ ਕਰਦਾ ਰਿਹਾ।
ਫਿਰ ਕੀ ਸੀਗਾ ਕਿ ਮੈਂ ਉਹ ਸਾਰਾ ਕੁਝ ਜਿਹੜਾ ਉਹਦਾ ਤਿਆਗ ਕਰ ਦਿੱਤਾ। ਮੈਂ ਹੁਣ ਜੋ ਜਿਵੇਂ ਪਾਵਨ ਫਰਮਾਨ ਆ ਕਿ ਧਰਮ ਰਾਬ ਕਹਾਂ ਕਰੋਗੇ ਜੋ ਫਾਟਿਓ ਸਗਲੋ ਲੇਖਾ। ਹੁਣ ਜਦੋਂ ਸਮਝ ਆ ਗਈ, ਗੁਰੂ ਦੀ ਸੰਗਤ ਮਿਲ ਗਈ, ਫਿਰ ਉਹ ਕਰਮ ਨਹੀਂ ਕੀਤੇ ਜਿਹੜੇ ਕਰਮਾਂ ਨਾਲ ਸਾਨੂੰ ਸ਼ਰਮਿੰਦਗੀ ਉਠਾਉਣੀ ਪਵੇ। ਸਾਡੇ ਇਤਿਹਾਸ ਵਿੱਚ ਬਹੁਤ ਸਾਰੀਆਂ ਐਸੀਆਂ ਉਦਾਹਰਨਾਂ ਮਿਲਦੀਆਂ ਕਿ ਜਦੋਂ ਜਦੋਂ ਗੁਰੂ ਕੀ ਸੰਗਤ ਮਿਲੀ ਤਾਂ ਉਹਨਾਂ ਨੇ ਜਦੋਂ ਆਪਣੇ ਜੀਵਨ ਵੱਲ ਨਜ਼ਰ ਮਾਰੀ, ਆਪਣਾ ਜੋ ਉਹਨਾਂ ਦਾ ਸੁਭਾਅ, ਜੋ ਕੁਝ ਉਹ ਕਰ ਰਹੇ ਆ, ਜੋ ਕਰਮ ਆ, ਜਦੋਂ ਨਜ਼ਰ ਆਏ, ਦੇਖਿਆ ਕਿ ਅਸੀਂ ਕੀ ਕਰਦੇ ਰਹੇ, ਉਹ ਕਾਹਦੇ ਲਈ ਕਰ ਰਹੇ ਆ, ਉਹਨਾਂ ਨੂੰ ਹੋਸ਼ ਆਈ, ਜਾਗ ਆਈ ਤਾਂ ਮਹਾਨ ਗੁਰਮੁਖ ਬਣ ਗਏ, ਸੁਚੇਤ ਹੋ ਗਏ, ਜਾਗਰੂਕ ਹੋ ਗਏ। ਜਿਹੜਾ ਇਹ ਲੇਖਾਂ ਜੀ ਦੀ ਗੱਲ ਜਿਹੜੀ ਆ, ਇਹ ਲੇਖਾ ਆਪਣੇ ਅੰਦਰ ਹੀ ਗੁਰੂ ਗਿਆਨ ਦੁਆਰਾ ਜਾ ਕੇ ਜਾਗਰੂਕ ਹੋ ਕੇ ਆਪਣੇ ਵੱਲ ਨਿਗਾਹ ਮਾਰਨਾ, ਨਿਗਾਹ ਮਾਰ ਕੇ ਫਿਰ ਜਿਹੜਾ ਉਹਦਾ ਨਿਰੀਖਣ ਕਰਨਾ, ਪੜਤਾਲ ਕਰਨਾ ਕਿ ਦੇਖੋ ਵੀ ਮੈਂ ਕੀ ਕਰ ਰਿਹਾ ਸੀ, ਕੀ ਕਰਨਾ ਚਾਹੀਦਾ।
ਇੰਟਰੋਸਪੈਕਟ ਕਰਨਾ, ਪੜਤਾਲ।
ਜਿਹੜੀ ਉਹ ਗੱਲ ਸਮਝ ਆ ਗਈ ਕਿ ਦਿਨ ਰਾਤ ਕਮਾਇੜ ਜੋ ਸੋ ਆਇਓ ਮਾਥੈ, ਕਿ ਮੇਰੀ ਜਿਹੜੀ ਅਸਲ ਕਮਾਈ ਆ ਉਹ ਤਾਂ ਜਿਹੜੀ ਮੈਂ ਖੁਦ ਕਮਾ ਰਿਹਾ, ਜੋ ਦੇਖ ਰਿਹਾ, ਸੁਣ ਰਿਹਾ, ਬੋਲ ਰਿਹਾ, ਇਹੀ ਤਾਂ ਜਿਹੜੇ ਅੰਦਰ ਜੋ ਮੇਰੇ ਮਨ ਦੇ ਸੰਸਕਾਰ ਬਣ ਰਹੇ ਆ, ਉੱਕਰ ਜਾ ਰਹੇ ਆ, ਇਹੀ ਮੇਰੀ ਅਸਲ ਕਮਾਈ ਆ, ਇਹ ਮੇਰੀ ਅਸਲ ਸੰਪਤੀ ਆ, ਦੌਲਤ ਆ, ਜਿਹੜੀ ਕਿ ਵੰਡੀ ਨਹੀਂ ਜਾ ਸਕਦੀ, ਨਾ ਮੇਰੇ ਕੋਲ ਕੋਈ ਖੋਹ ਸਕਦਾ, ਨਾ ਮੈਂ ਕਿਸੇ ਨੂੰ ਦੇ ਸਕਦਾ। ਇਹੀ ਮੇਰੀ ਆਪਣੀ, ਜਿਹਨੂੰ ਮੈਂ ਨਿਰੋਲ ਆਪਣੀ ਸੰਪਤੀ ਕਹਿ ਸਕਦਾ ਕਿ ਇਹ ਮੇਰੀ ਪ੍ਰਾਪਰਟੀ ਆ, ਮੇਰੀ ਦੌਲਤ ਆ, ਉਹ ਕੇਵਲ ਮਨੁੱਖ ਦੀ ਇਹ ਪ੍ਰਾਪਰਟੀ, ਇਹ ਸੰਪਤੀ ਹੀ ਆ। ਉਹ ਜਦੋਂ ਕਹਿੰਦੇ ਸੰਗਤ ਮਿਲੀ ਤਾਂ ਫਿਰ ਜਦੋਂ ਸਵੈ ਪੜਚੋਲ ਕੀਤੀ ਤਾਂ ਇਹ ਸਭ ਕੁਝ ਨਜ਼ਰ ਆ ਗਿਆ, ਦੇਖਿਆ, ਤਾਂ ਫਿਰ ਜਿਹੜਾ ਕੂੜਾ ਕਚਰਾ ਸੀਗਾ ਉਹ ਬਾਹਰ ਸਿੱਟਿਆ, ਉਹ ਉਹ ਜਿਹੜੀ ਝੂਠ ਦੀ ਦੁਕਾਨ ਸੀਗੀ ਉਹ ਬੰਦ ਕਰਕੇ ਫਿਰ ਸੱਚ ਦਾ ਵਪਾਰ ਕਰਨਾ ਸ਼ੁਰੂ ਕਰ ਦਿੱਤਾ। ਸੋ ਸੰਖੇਪ ਵਿੱਚ ਜਿਹੜਾ ਇਹ ਸ਼ਬਦ ਦਾ ਇਹ ਭਾਵ ਆ।
ਠੀਕ ਹੈ ਜੀ, ਤੁਸੀਂ ਬਹੁਤ ਵਧੀਆ ਤਰੀਕੇ ਨਾਲ ਇਹਦੇ ਵਿੱਚੋਂ ਜਿਹੜੇ ਸਾਡੇ ਇਸ਼ਾਰੇ ਕੀਤੇ ਆ ਜਾਂ ਮੈਟਾਫਰਸ ਯੂਜ਼ ਕੀਤੇ, ਉਹਨਾਂ ਬਾਰੇ ਬੜੀ ਡਿਟੇਲ ਵਿੱਚ ਦੱਸਿਆ ਤੇ ਸਾਰਾ ਬੜਾ ਕਲੀਅਰ ਹੋਇਆ ਕਿ ਅਸੀਂ ਕਿਹੜੇ ਕੱਪੜੇ ਦਾ ਤੇ ਕਿਹੜੀ ਸਾਧ ਸੰਗਤ ਹੈ।
ਜੀ।
ਤੇ ਇਹ ਬੜਾ ਇੰਪੋਰਟੈਂਟ ਹੈ, ਲੋ ਆਮ ਤੌਰ ਤੇ ਲੋਕਾਂ ਨੂੰ ਇਹਦੇ ਵਿੱਚ ਭੁਲੇਖਾ ਪੈਂਦਾ ਔਰ ਬਿਲਕੁਲ ਠੀਕ ਪੈਂਦਾ। ਸੋ ਮੇਰਾ ਖਿਆਲ ਹੈ ਸਾਰੇ ਦਰਸ਼ਕਾਂ ਨੂੰ ਇਸ ਸ਼ਬਦ ਬਾਰੇ ਬੜਾ ਕਲੀਅਰ ਸਮਝ ਆਇਆ ਹੋਵੇਗਾ। ਔਰ ਅਸੀਂ ਦੇਖੀਏ ਕਿ ਅਸੀਂ ਨਿੰਦਾ ਜਾਂ ਅਸੀਂ ਆਪਣੇ ਕੱਪੜੇ ਕਿੱਦਾਂ ਧੋਣੇ ਆ, ਆਪਣੇ ਆਪ ਨੂੰ ਇੰਟਰੋਸਪੈਕਟ ਕਿੱਦਾਂ ਕਰਨਾ। ਇਹੀ ਭਾਈ ਸਾਹਿਬ ਨੇ ਬੜਾ ਇੰਪੋਰਟੈਂਟ ਲੈਸਨ ਹੈ। ਅਸੀਂ ਆਪਣੇ ਆਪ ਨੂੰ ਨਹੀਂ ਕਦੀ ਇੰਟਰੋਸਪੈਕਟ ਕਰਦੇ, ਅਸੀਂ ਦੂਜਿਆਂ ਦੇ ਉੱਤੇ ਜੱਜਮੈਂਟ ਪਾਸ ਕਰਨ ਲੱਗ ਪੈਂਦੇ। ਇਹ ਜਿਹੜੀ ਪ੍ਰੋਬਲਮ ਹੈ ਸਾਡੀ, ਆਮ ਤੌਰ ਤੇ ਸਾਨੂੰ ਬੜੀ ਹਰ ਸਟੇਜ ਤੇ, ਹਰ ਥਾਂ ਤੇ ਦੇਖਣ ਨੂੰ ਮਿਲਦੀ ਹੈ, ਘਰਾਂ ਵਿੱਚ ਵੀ, ਈਵਨ ਸਾਡੀਆਂ ਸੰਸਥਾਵਾਂ ਵਿੱਚ ਵੀ। ਸੋ ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ thanks ਤੇ ਤੁਸੀਂ ਬੜੇ ਵਧੀਆ ਤਰੀਕੇ ਨਾਲ ਦੱਸਿਆ। ਸਾਰੇ ਸਰੋਤ ਦੇਖਣ ਵਾਲਿਆਂ ਨੂੰ ਫਿਰ ਤੋਂ ਰਿਕੁਐਸਟ ਹੈ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਕਮੈਂਟ ਕਰੋ। ਤੁਹਾਡੇ ਨਾਲ ਸਾਡੀ ਹੌਸਲਾ ਅਫਜ਼ਾਈ ਵੱਧਦੀ ਹੈ। ਭਾਈ ਸਾਹਿਬ, ਤੁਹਾਨੂੰ ਵੀ ਤੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।